ਪੰਜਾਬ ਦੇ ਵਿੱਚ ਇੱਕ ਵੱਡੀ ਅੱਛੀ ਗੱਲ ਹੋਈ ਆ, ਆਪਾਂ ਪੋਜ਼ਿਟਿਵਿਟੀ ਤੋਂ ਸ਼ੁਰੂ ਕਰਾਂਗੇ ਕਿ ਪੰਜਾਬ ਨੇ ਆਪਣੇ ਐਕਟਰ ਪੈਦਾ ਕਰ ਲਏ ਔਰ ਪੰਜਾਬੀ ਸਿਨੇਮਾ ਦਾ ਹੱਬ ਹੈ ਜਿਹੜਾ ਪੰਜਾਬ ਬਣ ਗਿਆ, ਮੋਹਾਲੀ ਬਣ ਗਿਆ। ਤੇ ਪਹਿਲਾਂ ਸਾਨੂੰ ਬੰਬੇ ਜਾਣਾ ਪੈਂਦਾ ਸੀ, ਬੰਬੇ ਤੋਂ ਐਕਟਰ ਲੈਣੇ ਪੈਂਦੇ ਸੀ। ਹੁਣ ਸਾਨੂੰ ਜੇ ਅਸੀਂ ਚਾਹੀਏ ਤਾਂ ਬੰਬੇ ਤੋਂ ਐਕਟਰ ਲੈਣ ਦੀ ਲੋੜ ਨਹੀਂ ਹੈ। ਪੰਜਾਬ ਦੇ ਵਿੱਚ ਟੈਕਨੀਸ਼ੀਅਨਸ ਅਸੀਂ ਕ੍ਰੀਏਟ ਕਰ ਲਏ, ਸਾਊਂਡ ਰਿਕਾਰਡਰਸ, ਤੁਸੀਂ ਦੇਖੋ ਕਿੰਨੇ ਸਟੂਡੀਓਜ਼ ਬਣ ਗਏ ਨੇ ਤੇ ਡਬਿੰਗ ਸਾਡੀ ਇੱਥੇ ਹੁੰਦੀ ਹੈ, ਅਦਰਵਾਈਜ਼ ਡਬਿੰਗ ਲਈ ਅਸੀਂ ਬੰਬੇ ਜਾਂਦੇ ਸੀ। ਤੇ ਕੈਮਰਾਮੈਨ ਇੱਥੋਂ ਦੇ ਨੇ ਤੇ ਐਕਟਰਸ ਇੱਥੋਂ ਦੇ ਨੇ, ਕੈਰੈਕਟਰਸ ਇੱਥੋਂ ਦੇ ਨੇ, ਹੀਰੋ ਇੱਥੋਂ ਦੇ ਨੇ, ਮਿਊਜ਼ਿਕ ਡਾਇਰੈਕਟਰ ਸਾਡੇ ਮਿਊਜ਼ਿਕ ਹਾਊਸਸ ਇੱਥੋਂ ਦੇ ਨੇ। ਸੋ ਇਹ ਜਿਹੜੀ ਸਾਡੇ ਪੰਜਾਬੀ ਸਿਨੇਮੇ ਦੀ ਦੇਣ ਹੈ ਇਹ ਕਿ ਪੰਜਾਬੀ ਸਿਨੇਮਾ ਹੁਣ ਪੰਜਾਬ ਦੇ ਵਿੱਚ ਹੀ ਕ੍ਰੀਏਟ ਕਰ ਸਕਦਾ ਔਰ 4 ਮਹੀਨਿਆਂ 'ਚ ਅਸੀਂ ਕੋਈ ਵੀ ਫਿਲਮ ਬਣਾ ਕੇ ਰਿਲੀਜ਼ ਕਰ ਸਕਦੇ ਹਾਂ। ਪਹਿਲਾਂ ਸਾਨੂੰ ਕੀ ਸੀਗਾ, ਚੰਨ ਪਰਦੇਸੀ ਵੀ ਇਵਨ 3 ਸਾਲ ਦੇ ਵਿੱਚ ਬਣੀ ਹੈ, ਦੋ ਉਹਦੇ ਸ਼ਡਿਊਲ ਰੱਖੇ ਗਏ ਸੀ, ਫਿਰ ਹਰ ਚੀਜ਼ ਲਈ ਬੰਬੇ ਜਾਣਾ ਪੈਂਦਾ ਸੀ ਤੁਹਾਨੂੰ ਪੋਸਟ ਪ੍ਰੋਡਕਸ਼ਨ ਲਈ, ਡਬਿੰਗ ਲਈ, ਸਾਰਾ ਕੁਝ ਕਰਨ ਲਈ। ਤੇ ਹੁਣ ਅਸੀਂ ਉਹ ਚੀਜ਼ਾਂ ਕ੍ਰੀਏਟ ਕਰ ਲਈਆਂ, ਲੇਕਿਨ ਕੰਟੈਂਟ ਵਾਈਜ਼ ਅਸੀਂ ਥੋੜ੍ਹੇ ਜਿਹੇ ਮਾਰ ਖਾਂਦੇ ਹਾਂ।